ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇ ਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਜਿਹਦਾ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ। ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵਕ ਵਕ ਵਿਧਾਨ ਸਭਾ ਹਲਕੇ ਦੇ ਵਿੱਚ ਕੀਤੀਆਂ ਜਾਣਗੀਆਂ ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ ਔਰ 30 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ 13 ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕ ਵਕ ਹਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਖਤੇ ਮਸਲੇ ਆ ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਐਸੋਡੇ ਮੰਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ ਦਲਿਤ ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕ腐ਸ਼ਨ ਚੱਲ ਰਹੀ ਹੈ ਜਿਹੜੀ ਲੈਸਨਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਹਨਾਂ ਸਾਰਿਆਂ ਦਾ ਭਾਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨਮਾਇंदे ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਹਨੂੰ ਲੋਕਾਂ ਦੇ ਵਿੱਚ ਉਜਾਗਰ ਕਰਨਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਮਤੇ ਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਬਹਿਬ ਜਿਹੜੀ ਆ ਉਹ ਚਲਾਈ ਜਾ ਰਹੀ ਹੈ। ਇਸ ਮਹਿਮ ਤਹਿਤ ਜਿਹਦਾ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵਕ ਵਕ ਵਿਧਾਨ ਸਭਾ ਹਲਕੇ ਦੇ ਵਿੱਚ ਕੀਤੀ ਜਾਣੀ ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ ਔਰ 3 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ 13 ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕਵਾ ਕਲਕਿਆ ਵਿੱਚ ਮੁਕੰਮਲ ਕਰ ਲਿਆ ਜਾਏਗਾ। ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਖਤੇ ਮਸਲੇ ਆ ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ, ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਐਸੋੜੇ ਮੰਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ Dalit ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕ腐ਸ਼ਨ ਚੱਲ ਰਹੀ ਹੈ ਜਿਹੜੀ ਲਾਲਸਨੈਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਨਾਂ ਸਾਰਿਆਂ ਦਾ ਭਾਂਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨਮਾਇंदे ਇਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਹਨੂੰ ਲੋਕਾਂ ਦੇ ਵਿੱਚ ਉਜਾਗਰ ਕਰਨਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ 2000 27 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇ ਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਮੁਹਿੰਮ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ ਇਸ ਮੁਹਿੰਮ ਤਹਿਤ ਜਿਹਦਾ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵਕ ਵਕ ਵਿਧਾਨ ਸਭਾ ਹਲਕੇ ਦੇ ਵਿੱਚ ਕੀਤੀਆਂ ਜਾਣੀ ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ। ਔਰ 30 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ। 13 ਅਪ੍ਰੈਲ ਅਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕਵਾ ਕਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ। ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਗਤੇ ਮਸਲੇ ਆ ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਐਸਿਡ ਦੇ ਮੰਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ ਦਲਿਤ ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਰਪਸ਼ਨ ਚੱਲ ਰਹੀ ਹੈ ਜਿਹੜੀ ਲਾਲਸਨਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਹਨਾਂ ਸਾਰਿਆਂ ਦਾ ਭਾਂਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨੁਮਾਇੰਦੇ ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਨੂੰ ਲੋਕਾਂ ਦੇ ਵਿੱਚ ਉਜਾਗਰ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਤੇ ਮਤੇ ਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਮਹਿਬ ਜਿਹੜੀ ਹੈ ਉਹ ਚਲਾਈ ਜਾ ਰਹੀ ਹੈ। ਇਸ ਮਹਿਮ ਤਹਿਤ ਜਿੱਦਾਂ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਉ ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵਕ ਵਕ ਵਿਧਾਨ ਸਭਾ ਹਾਲ ਕੇ ਦੇ ਵਿੱਚ ਕੀਤੀ ਜਾਣੀ ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ ਔਰ 3 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ 13 ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕ ਵਕ ਹਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਗਤੇ ਮਸਲੇ ਆ ਚਾਹੇ ਉਹ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬਦਲ ਐਸੋਡੇ ਮੰਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ ਦਲਿਤ ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕਰਪਸ਼ਨ ਚੱਲ ਰਹੀ ਹੈ ਜਿਹੜੀ ਲਾਲਸਨਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਹਨਾਂ ਸਾਰਿਆਂ ਦਾ ਭਾਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨਮਾਇंदे ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਹਨੂੰ ਲੋਕਾਂ ਦੇ ਵਿੱਚ ਉਜਾਗਰ ਕਰਨਗੇ। ਸ਼੍ਰੋਮਣੀ ਅਕਾਲੀ ਦਲ ਵੱਲੋਂ 2000 ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੇ ਮਤੇ ਨਜ਼ਰ ਪੰਜਾਬ ਦੇ ਵਿੱਚ ਇੱਕ ਵੱਡੀ ਜਨ ਸੰਪਰਕ ਮਹਿਮ ਜਿਹੜੀ ਹੈ ਉਹ ਚਲਾਈ ਜਾ ਰਹੀ ਇਸ ਮਹਿਮ ਤਹਿਤ ਜਿਹਦਾ ਨਾਂ ਰੱਖਿਆ ਗਿਆ ਪੰਜਾਬ ਬਚਾਓ ਸਰਦਾਰ ਸੁਖਬੀਰ ਸਿੰਘ ਬਾਦਲ ਲਿਆਓ ਇਹਦੇ ਤਹਿਤ ਵਿਸਾਖੀ ਤੱਕ 40 ਰੈਲੀਆਂ ਪੰਜਾਬ ਦੇ ਵੱਖ-ਵੱਖ ਵਿਧਾਨ ਸਭਾ ਹਲਕੇ ਦੇ ਵਿੱਚ ਕੀਤੀ ਜਾਣੀ ਪਹਿਲੀ ਰੈਲੀ 17 ਫਰਵਰੀ ਨੂੰ ਕਾਦੀਆਂ ਤੋਂ ਸ਼ੁਰੂ ਹੋਏਗੀ। ਔਰ 30 ਮਾਰਚ ਤੱਕ 28 ਰੈਲੀਆਂ ਦਾ ਪ੍ਰੋਗਰਾਮ ਅੱਜ ਅਸੀਂ ਜਾਰੀ ਕਰ ਰਹੇ ਹਾਂ। 13 ਅਪ੍ਰੈਲ ਵਿਸਾਖੀ ਤੱਕ ਵਿਸਾਖੀ ਤੱਕ 40 ਰੈਲੀਆਂ ਦਾ ਕੰਮ ਵਕਵਾ ਕਲਕਿਆਂ ਵਿੱਚ ਮੁਕੰਮਲ ਕਰ ਲਿਆ ਜਾਏਗਾ। ਔਰ ਇਹਨਾਂ ਰੈਲੀਆਂ ਦੇ ਵਿੱਚ ਜਿਹੜੇ ਪੰਜਾਬ ਦੇ ਭਗਤੇ ਮਸਲੇ ਆ ਚਾਹੇ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਚਾਹੇ ਫੈਡਰਲਿਜ਼ਮ ਨੂੰ ਜਿਹੜਾ ਦੇਸ਼ ਦੇ ਵਿੱਚ ਵੱਡਾ ਖੋਰਾ ਲਾਇਆ ਜਾ ਰਿਹਾ ਉਹਦਾ ਮਹੱਤਵਪੂਰਨ ਮਸਲਾ ਚਾਹੇ ਕਿਸਾਨੀ ਦੇ ਉੱਤੇ ਜਿਹੜੇ ਵੱਡੇ ਖਤਰੇ ਦੇ ਬੱਦਲ ਐਸਿਡ ਦੇ ਮੰਡਰਾ ਰਹੇ ਆ ਉਹ ਵੱਡਾ ਕਿਸਾਨੀ ਦਾ ਇਸ਼ੂ ਹੈ ਚਾਹੇ ਦਲਿਤ ਭਰਾਵਾਂ ਦੇ ਸਾਡੇ ਮੁੱਦੇ ਨੇ ਚਾਹੇ ਪੰਥਕ ਸਾਡੀ ਵਿਚਾਰਧਾਰਾ ਔਰ ਨੌਜਵਾਨਾਂ ਦੇ ਬੇਰਜ਼ਗਾਰੀ ਦੇ ਮੁੱਦਿਆਂ ਦੇ ਨਾਲ ਨਾਲ ਜਿਹੜੀ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਕ腐ਸ਼ਨ ਚੱਲ ਰਹੀ ਹੈ ਜਿਹੜੀ ਲਾਲਸਨਸ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਜਿਹੜਾ ਸਿਸਟਮ ਗਵਰਨੈਂਸ ਦਾ ਪੰਜਾਬ ਦਾ ਪੈਰਾਲਾਈਜ਼ ਹੋ ਚੁੱਕਿਆ ਇਹਨਾਂ ਸਾਰਿਆਂ ਦਾ ਭਾਂਡਾ ਜਿਹੜਾ ਉਹ ਲੋਕਾਂ ਦੀ ਕਚਾਰੀ ਦੇ ਵਿੱਚ ਭੰਡਣ ਵਾਸਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸਾਰੀ ਸੀਨੀਅਰ ਲੀਡਰਸ਼ਿਪ ਸਾਰੇ ਵਰਗਾਂ ਦੇ ਸਾਡੇ ਨਮਾਇंदे ਇਹਨਾਂ ਰੈਲੀਆਂ ਨੂੰ ਸੰਬੋਧਨ ਕਰਨਗੇ ਤੇ ਸਰਕਾਰ ਦੀ ਜਿਹੜੀ ਅਸਲੀਅਤ ਆ ਉਨ ਨੂੰ ਲੋਕਾਂ ਦੇ ਵਿੱਚ ਉਜਾਗਰ ਕਰਦੇ। ਸ਼੍ਰੋਮਣੀ ਅਕਾਲੀ ਦਲ ਵੱਲੋਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਮੱਦੇ ਨਜ਼ਰ ਪੰਜਾਬ ਦੇ ਵਿੱਚ